ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ। ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਵਿੱਚ ਰਲ ਮਿਲ ਕੇ ਹਾਜ਼ਰੀ ਭਰਨ ਦਾ ਸਮਾਂ ਮਿਲਿਆ। ਸੱਚੇ ਸਤਿਗੁਰੂ ਦੀ ਸਿਫਤ ਸਲਾਹ ਕਰਨ ਲਈ ਤੇ ਆਪਣੇ ਜੀਵਨ ਨੂੰ ਸਹੀ ਰਾਹ ਤੇ ਲੈ ਕੇ ਆਉਣ ਦੇ ਲਈ ਆਪਾਂ ਗੁਰੂ ਸਾਹਿਬ ਜੀ ਦੇ ਕੋਲ ਆਉਨੇ ਆ, ਬਾਣੀ ਨੂੰ ਪੜ੍ਹਦੇ ਆ, ਬਾਣੀ ਨੂੰ ਸੁਣਦੇ ਆ, ਜਿਹਦੇ ਨਾਲ ਸਾਡਾ ਜਿਹੜਾ ਮਨ ਹੈ ਇਹ ਨਿਰਮਲ ਹੋ ਜਾਵੇ। ਮਨ ਸਾਫ਼ ਹੋ ਗਿਆ, ਸਾਰਾ ਕੁਝ ਹੀ ਸਹੀ ਹੋ ਜਾਣਾ। ਜੇ ਮਨ ਮੈਲਾ, ਗੁਰੂ ਸਾਹਿਬ ਕਹਿੰਦੇ ਮਨ ਮੈਲਾ ਸਭ ਕੁਝ ਮੈਲਾ। ਜਿਹਦਾ ਮਨ ਮੈਲਾ, ਅੱਖਾਂ ਵੀ ਮੈਲੀਆਂ, ਕੰਨ ਵੀ ਮੈਲੇ, ਜ਼ੁਬਾਨ ਵੀ ਮੈਲੀ, ਮਤਲਬ ਬੰਦਾ ਮੈਲ ਭਰੇ ਕੰਮ ਕਰਦਾ ਫਿਰਦਾ ਰਹਿੰਦਾ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਬੰਦਿਆ, ਵਾਹਿਗੁਰੂ ਪਰਮੇਸ਼ਰ ਦੀ ਆਰਾਧਨਾ ਕਰ, ਸੱਚੇ ਦੇ ਗੁਣ ਗਾ, ਜਿਹਦੇ ਨਾਲ ਸਾਡਾ ਭਲਾ ਹੋਣਾ। ਤੇ ਮਨ ਕਿਵੇਂ ਸਾਫ਼ ਹੋਣਾ ਹੈ, ਇਹਦੇ ਬਾਬਤ ਭਗਤ ਤਰਲੋਚਨ ਜੀ ਪਾਵਨ ਬਾਣੀ ਦੇ ਵਿੱਚ ਬਚਨ ਕਰਦੇ ਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਚਨ ਨੇ। ਸਤਿਗੁਰੂ ਜੀ ਬਾਣੀ ਦੇ ਦੁਆਰਾ ਸਾਨੂੰ ਕੀ ਸਮਝਾਉਂਦੇ ਆ, ਭਗਤ ਤਰਲੋਚਨ ਜੀ ਕੀ ਵਚਨ ਕਰਦੇ ਨੇ, ਆਓ ਰਲ ਮਿਲ ਕੇ ਆਪਾਂ ਵਿਚਾਰ ਸ਼ੁਰੂ ਕਰੀਏ। ਸਾਰੀ ਸੰਗਤ ਪਿਆਰ ਸਹਿਤ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ। ਗੋਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ।
ਸਤਿਗੁਰੂ ਜੀ ਕਹਿੰਦੇ ਜਿਹੜਾ ਇਨਸਾਨ ਹੈ ਇਹ ਕਈ ਭੇਖਾਂ ਦੇ ਵਿੱਚ ਵੰਡਿਆ ਹੋਇਆ ਹੈ। ਕਿਸੇ ਨੇ ਕਿਹੋ ਜਿਹਾ ਭੇਖ ਬਣਾਇਆ, ਕਿਸੇ ਨੇ ਕਿਹੋ ਜਿਹਾ ਭੇਖ ਬਣਾਇਆ, ਪਰ ਭੇਖ ਬਣਾ ਕੇ ਜੇ ਮਨ ਹੀ ਨਾ ਸਾਫ਼ ਹੋਇਆ ਫਿਰ ਭੇਖ ਬਣਾਉਣ ਦਾ ਵੀ ਕੀ ਫਾਇਦਾ। ਤਾਂ ਫਿਰ ਸਾਨੂੰ ਸਮਝਾਉਂਦੇ ਐ ਅੰਤਰ ਮਲ ਨਿਰਮਲ ਨਹੀਂ ਕੀਨਾ। ਭਗਤ ਤਰਲੋਚਨ ਜੀ ਕਹਿੰਦੇ ਬੰਦਿਆ ਅੰਦਰ ਤੇ ਤੇਰੇ ਮੈਲ ਭਰੀ ਹੋਈ ਐ ਤੇ ਮਨ ਨੂੰ ਨਿਰਮਲ ਨਹੀਂ ਕੀਤਾ, ਮੈਲ ਦੇ ਨਾਲ ਭਰਿਆ ਪਿਆ। ਕਿੰਨਾ ਭਲੇ ਭਰਿਆ ਪਿਆ। ਕਹਿੰਦੇ ਨੇ ਇੰਨਾ ਮਨ ਭਰਿਆ ਪਿਆ ਮੈਲ ਦੇ ਨਾਲ ਕਿ ਇਹ ਜਨਮਾਂ ਜਨਮਾਂ ਦੀ ਮੈਲ ਇਕੱਠੀ ਹੋ ਗਈ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੁਆ ਸਿਆਹ, ਖਨਲੀ ਧੋਤੀ ਊਜਲੀ ਨਾ ਹੋਵਈ, ਜੇ ਸੋ ਧੋਵਣ ਪਾਹੁ। ਕਹਿੰਦੇ ਇੰਨਾ ਮਨ ਕਾਲਾ ਹੋ ਗਿਆ ਜਿਵੇਂ ਕੋਹਲੂ ਵਿੱਚ ਫੇਰਨ ਵਾਲਾ ਕੱਪੜਾ, ਉਹਨੂੰ ਇੰਨਾ ਜ਼ਿਆਦੇ ਥੰਧਿਆਈ ਲੱਗੀ ਹੁੰਦੀ ਹੈ, ਇੰਨੀ ਮੈਲ ਦੇ ਨਾਲ ਭਰਿਆ ਪਿਆ ਹੁੰਦਾ ਹੈ, ਉਹਨੂੰ ਜੇ ਸੌ ਵਾਰ ਵੀ ਧੋ ਲਈਏ ਤਾਂ ਵੀ ਸਾਫ਼ ਨਹੀਂ ਹੁੰਦਾ, ਉਹਨੇ ਨਿਰਮਲ ਨਹੀਂ ਹੋਣਾ। ਇੰਨੀ ਉਹਦੇ ਵਿੱਚ ਤੰਦ ਮੈਲ ਵੜ ਜਾਂਦੀ ਹੈ। ਘਰਾਂ ਦੇ ਵਿੱਚ ਸਾਡੇ ਕਿੰਨੇ ਐਸੇ ਕੱਪੜੇ ਹੁੰਦੇ ਐ ਜਿਹੜੇ ਕਿ ਤੰਦ ਮੈਲ ਦੇ ਨਾਲ ਭਰ ਜਾਂਦੇ ਐ, ਬੜੇ ਵਾਰ ਸਾਫ਼ ਕਰਨ ਦੇ ਨਾਲ ਵੀ ਕਈ ਵਾਰੀ ਸਾਫ਼ ਨਹੀਂ ਹੁੰਦੇ। ਤਾਂ ਗੁਰੂ ਜੀ ਕਹਿੰਦੇ ਭਾਈ ਇਹ ਮਨ ਹੈ ਨਾ ਜਿਹੜਾ ਅੰਤਰ ਮਲ ਨਿਰਮਲ ਨਹੀਂ ਕੀਨਾ, ਅੰਦਰ ਮੈਲ ਭਰੀ ਪਈ ਹੈ ਤੇ ਬਾਹਰ ਭੇਖ ਉਦਾਸੀ, ਤੇ ਬਾਹਰੋਂ ਭੇਖ ਉਦਾਸੀਆਂ ਵਾਲਾ ਬਣਾ ਲਿਆ, ਚੋਲਾ ਪਾ ਲਿਆ, ਸਾਧ ਬਣ ਗਿਆ, ਅੰਦਰ ਮੈਲ ਦੇ ਨਾਲ ਭਰਿਆ ਪਿਆ। ਗੁਰੂ ਕਹਿੰਦੇ ਕਰਨਾ ਸੀ ਮਨ ਨੂੰ ਸਾਫ਼, ਮਨ ਨਹੀਂ ਸਾਫ਼ ਕਰਿਆ, ਕੱਲੇ ਭੇਖ ਦੇ ਵਿੱਚ ਹੀ ਰਹਿ ਗਿਆ। ਸਤਿਗੁਰੂ ਕਹਿੰਦੇ ਮਨ ਨੂੰ ਸਾਫ਼ ਕਰ ਭਾਈ, ਇਹਦੇ ਨਾਲ ਤੇਰਾ ਭਲਾ ਹੋਣਾ, ਕੱਲੇ ਭੇਖ ਦੇ ਨਾਲ ਗੱਲ ਨਹੀਂ ਬਣਨੀ।
ਹਿਰਦੈ ਕਮਲ ਘਟ ਬ੍ਰਹਮ ਨਾ ਚੀਨਿਆ, ਕਾਹੇ ਭਇਆ ਸੰਨਿਆਸੀ।
ਹਿਰਦੈ ਘਟ, ਹਿਰਦੈ ਕਮਲ ਘਟ ਬ੍ਰਹਮ ਨਾ ਚੀਨਿਆ। ਕਹਿੰਦੇ ਹਿਰਦੇ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਬ੍ਰਹਮ ਨੂੰ ਚੇਤੇ ਨਹੀਂ ਕਰਦਾ। ਉਹ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਕਮਲ ਦੀ ਤਰ੍ਹਾਂ ਕੋਮਲ ਹੈ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਹਿੰਦੇ ਉਹਨੂੰ ਚੇਤੇ ਨਹੀਂ ਕਰਦਾ। ਕਾਹੇ ਭਇਆ ਸੰਨਿਆਸੀ, ਕਹਿੰਦੇ ਕੀ ਸੰਨਿਆਸੀ ਬਣਿਆ ਫਿਰਦਾ, ਸਾਰਾ ਕੁਝ ਕਾਹਦੇ ਵਾਸਤੇ ਕਰਦਾ ਫਿਰਦਾ? ਜੇ ਬੰਦਿਆ ਤੇਰੇ ਹਿਰਦੇ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੀ ਯਾਦ ਨਹੀਂ ਵਸੀ।
ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ।
ਕਹਿੰਦੇ ਭਰਮੇ ਭੂਲੀ ਰੇ ਜੈ ਚੰਦਾ, ਭਰਮ ਦੇ ਵਿੱਚ ਹੀ ਭੁੱਲਿਆ ਫਿਰਦਾ ਚੰਦ ਜੀ। ਜੈ ਚੰਦ ਜੀ ਭਰਮ ਦੇ ਵਿੱਚ ਭੁੱਲਿਆ ਫਿਰਦਾ। ਕਹਿੰਦੇ ਭਰਮ ਕੀ ਹੈ? ਸਾਨੂੰ ਇਹ ਲੱਗਦਾ ਵੀ ਜਿਹੜਾ ਭੇਖ ਧਾਰਨ ਕਰ ਲਿਆ ਇਹਦੇ ਨਾਲ ਸਾਨੂੰ ਰੱਬ ਮਿਲ ਜਾਣਾ। ਗੁਰੂ ਕਹਿੰਦੇ ਭੇਖ ਧਾਰਨ ਦੇ ਨਾਲ ਰੱਬ ਨਹੀਂ ਮਿਲਦਾ, ਰੱਬ ਦੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ ਮਨ ਸਾਫ਼ ਕਰਨ ਨਾਲ। ਭੇਖ ਕੋਈ ਵੀ ਹੈ ਪਿਆਰਿਓ, ਉਹ ਕਿਸੇ ਵੀ ਧਰਮ ਮਜ਼ਹਬ ਦੇ ਵਿੱਚ ਭੇਖ ਹੁੰਦਾ ਹੈ, ਹਰ ਸਾ ਧਰਮਾਂ ਦੇ ਵਿੱਚ ਹੁੰਦਾ ਹੈ, ਪਰ ਕਹਿੰਦੇ ਸਭ ਤੋਂ ਵੱਡਾ ਜਿਹੜਾ ਧਰਮ ਹੈ, ਸਗਲ ਧਰਮ ਹੈ, ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਨਾ ਇੱਥੇ ਸਿੱਖਾਂ ਦੀ ਗੱਲ ਕਰੀ, ਨਾ ਹਿੰਦੂਆਂ ਦੀ ਕਰੀ, ਨਾ ਜੈਨੀਆਂ ਦੀ, ਨਾ ਬੋਧੀਆਂ ਦੀ, ਪਾਰਸੀਆਂ ਦੀ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਬੰਦਾ ਚੰਗੇ ਕਰਮ ਕਰਦਾ ਹੈ ਉਹੀ ਉਹਨੂੰ ਚੰਗਾ ਜਾਣੋ, ਭੇਖ ਕਰਕੇ ਬੰਦਾ ਚੰਗਾ ਨਹੀਂ ਹੁੰਦਾ। ਕਈ ਵਾਰੀ ਜਿਹੜਾ ਆਪਣੇ ਆਪ ਨੂੰ ਧਰਮੀ ਕਹਾਉਂਦਾ ਉਹ ਮਾੜੇ ਕਰਮ ਕਰ ਜਾਂਦਾ ਹੈ, ਤੇ ਜਿਹਨੂੰ ਸਾਡੇ ਵਰਗੇ ਲੋਕ ਪਾਪੀ ਕਹਿੰਦੇ ਆ, ਮਾੜਾ ਕਹਿੰਦੇ ਨੇ, ਦਾੜ੍ਹੀ ਕੇਸ ਨਹੀਂ ਰੱਖੀ, ਉਹ ਚੰਗੇ ਕੰਮ ਕਰ ਜਾਂਦੇ ਆ। ਭੇਖ ਦੇ ਨਾਲ ਚੰਗਾ ਮਾੜਾ ਕਰਮ ਨਹੀਂ, ਬੰਦਾ ਭੇਖ ਦੇ ਵਿੱਚ ਵੀ ਮਾੜੇ ਕਰਮ ਕਰ ਜਾਂਦਾ ਜਿਹਨੇ ਕਰਨਾ ਹੈ। ਹਾਂ, ਸਾਰੇ ਮਾੜੇ ਨਹੀਂ ਹੈ, ਸਾਧੂ ਸੰਤ ਮਹਾਤਮਾ ਕੋਈ ਵੀ ਹੈ, ਤੇ ਸਾਰੇ ਚੰਗੇ ਵੀ ਨਹੀਂ ਹੈ। ਸਾਰੇ ਤਰ੍ਹਾਂ ਦੀ ਇਹ ਤੇ ਕਹਿੰਦੇ ਬਣ ਬਣ ਦੀ ਲੱਕੜੀ ਹੈ ਭਾਈ, ਤਰ੍ਹਾਂ ਤਰ੍ਹਾਂ ਦੇ ਇੱਥੇ ਤੇ ਲੋਕ ਮਿਲਦੇ ਐ, ਪਰ ਕਹਿੰਦੇ ਭੇਖ ਤੇ ਧਾਰਨ ਕਰ ਲਿਆ, ਭਰਮੇ ਭੂਲੀ ਰੇ ਜੈ ਚੰਦਾ, ਕਹਿੰਦੇ ਭਰਮ ਦੇ ਵਿੱਚ ਪਿਆ ਫਿਰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਕਹਿੰਦੇ ਕਦੇ ਵੀ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ।
ਮਾਲਕ ਨੂੰ ਯਾਦ ਨਹੀਂ ਕਰਦਾ ਜਿਹਦਾ ਅਸੀਂ ਭੇਖ ਬਣਾਇਆ ਹੈ। ਕਹਿੰਦੇ ਭਿਖਾਰੀ ਹੈ ਨਾ ਜਿਹੜਾ ਭਿਖਾਰੀ, ਉਹ ਰੱਬ ਦੇ ਨਾਂ ਤੇ ਮੰਗਦਾ। ਕਹਿੰਦੇ ਨੇ ਉਹ ਤੇ ਬੰਦਿਆ ਤੇਰੇ ਨਾਲੋਂ ਤੇ ਭਿਖਾਰੀ ਚੰਗਾ, ਜੇ ਮੰਗਦਾ ਤੇ ਰੱਬ ਦੇ ਨਾਂ ਤੇ ਮੰਗਦਾ। ਰੱਬ ਨੂੰ ਚੇਤੇ ਤੇ ਕਰਦਾ ਹੈ ਨਾ ਉਹ ਮੰਗਣ ਵੇਲੇ ਵੀ। ਪਰ ਬੰਦਿਆ ਤੂੰ ਵੀ ਰੱਬ ਨੂੰ ਚੇਤੇ ਕਰ। ਪਰ ਕਹਿੰਦੇ ਰੱਬ ਨੂੰ ਤੇ ਯਾਦ ਹੀ ਨਹੀਂ ਕੀਤਾ। ਨਹੀਂ ਨਹੀਂ ਚੀਨਿਆ ਪਰਮਾਨੰਦਾ, ਪਰਮਾਨੰਦ ਵਾਹਿਗੁਰੂ ਪਰਮੇਸ਼ਰ ਨੂੰ ਗੁਰੂ ਕਹਿੰਦੇ ਯਾਦ ਨਹੀਂ ਕਰਦਾ, ਭਰਮ ਦੇ ਵਿੱਚ ਹੀ ਭੁੱਲਿਆ ਫਿਰਦਾ ਹੈ।
ਰਹਾਉ। ਘਰ ਘਰ ਖਾਇਆ ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ।
ਭਗਤ ਤਰਲੋਚਨ ਜੀ ਕਹਿੰਦੇ ਭੇਖ ਕਰ ਲਿਆ, ਉਦਾਸੀਆਂ ਵਾਲਾ ਸੰਨਿਆਸੀ ਬਣ ਗਿਆ, ਘਰ-ਬਾਰ ਵੀ ਛੱਡ ਦਿੱਤਾ। ਘਰ-ਬਾਰ ਛੱਡ ਕੇ ਕਹਿੰਦਾ ਅਸੀਂ ਤੇ ਤਿਆਗੀ ਹੁੰਨੇ ਆ ਜੀ, ਅਸੀਂ ਤੇ ਘਰ-ਬਾਰ ਨੂੰ ਤਿਆਗ ਦਿੱਤਾ। ਤੇ ਅੱਛਾ ਘਰ-ਬਾਰ ਤਿਆਗ ਦਿੱਤਾ, ਤਿਆਗੀ ਤੇ ਬਣ ਗਿਆ, ਮੰਗਣ ਕਿਹਦੇ ਘਰੇ ਜਾਂਦਾ ਹੈ? ਗ੍ਰਸਤੀਆਂ ਦੇ। ਆਪਾਂ ਜਿਵੇਂ ਡਾਲੀ ਕਰਦੇ ਆਂ, ਗਜਾ ਕਰਦੇ ਐ, ਕੋਈ ਵੀ ਸਾਧੂ ਸੰਤ ਹੈ, ਕੋਈ ਡੇਰੇ 'ਚ ਰਹਿੰਦਾ, ਕੋਈ ਗੁਰਦੁਆਰੇ ਰਹਿੰਦਾ, ਕਿਤੇ ਵੀ ਰਹਿੰਦਾ, ਉਹ ਕਹਿੰਦੇ ਜੇ ਤੂੰ ਘਰ ਛੱਡ ਦਿੱਤਾ, ਕਹਿੰਦੇ ਅਸੀਂ ਗ੍ਰਸਤੀਆਂ ਤੋਂ ਕੀ ਲੈਣਾ, ਵੀ ਮੰਗਣ ਤੇ ਗ੍ਰਸਤੀਆਂ ਦੇ ਘਰ ਹੀ ਜਾਣਾ ਪੈਂਦਾ। ਰੋਟੀਆਂ ਤੇ ਕਿਹਦੇ ਘਰੋਂ ਲਿਆਉਣੀਆਂ ਪਰਾਂ? ਗ੍ਰਸਤੀਆਂ ਦੇ। ਐਸੇ ਵੀ ਹੈ ਜਿਹੜੇ ਕਹਿੰਦੇ ਅਸੀਂ ਤੇ ਕਦੇ ਬੀਬੀ ਨੂੰ ਮੱਥੇ ਨਹੀਂ ਲਾਉਂਦਾ, ਵੀ ਰੋਟੀਆਂ ਕਿਹਦੇ ਘਰੋਂ ਆਉਂਦੀਆਂ, ਰੋਟੀਆਂ ਕੌਣ ਲਾ ਕੇ ਦਿੰਦਾ ਭਲਾ ਤੁਹਾਨੂੰ? ਬੀਬੀਆਂ। ਉਹ ਕਹਿੰਦੇ ਭਾਈ ਬੰਦਿਆ ਤੂੰ ਸੋਚ ਵਿਚਾਰ ਕਰ, ਆਪਣਾ ਘਰ ਤਿਆਗ ਦਿੱਤਾ, ਤਿਆਗਿਆ ਨਹੀਂ, ਕਹਿੰਦੇ ਨਾਲ ਹੀ ਚੱਕਿਆ ਫਿਰਦਾ। ਕਈ ਤੁਸੀਂ ਇਹੋ ਜਿਹੇ ਸਾਧੂ ਸੰਤ ਦੇਖੇ ਹੋਣਗੇ, ਉਹ ਕਹਿੰਦੇ ਆ ਮੈਂ ਵੀਹ ਕਿੱਲਿਆਂ ਦਾ ਮਾਲਕ ਸੀ, ਮੈਂ ਵੀਹ ਕਿੱਲੇ ਛੱਡ ਕੇ ਆਇਆ। ਉਹ ਤੇ ਨਾਲ ਹੀ ਚੱਕੀ ਫਿਰਦਾ ਵੀ ਛੱਡ ਕੇ ਆਇਆ ਮੈਂ। ਤਿਆਗੇ ਨਹੀਂ ਐ। ਗੁਰੂ ਸਾਹਿਬ ਕਹਿੰਦੇ ਨੇ ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ। ਕਹਿੰਦੇ ਨੇ ਮਨ ਨੂੰ ਤੇ ਮੁੰਨਿਆ ਨਹੀਂ ਐ, ਕੇਸ ਮੁਨਾਈ ਫਿਰਦਾ, ਮਤਲਬ ਵੀ ਮਨ ਨੂੰ ਤੇ ਵਸ ਵਿੱਚ ਨਹੀਂ ਕਰਿਆ। ਕਹਿੰਦੇ ਕੇਸ ਮੁਨਾਉਣ ਦੇ ਨਾਲ ਬੰਦਿਆ ਗੱਲ ਨਹੀਂ ਬਣਨੀ, ਗੱਲ ਤਾਂ ਬਣੇਗੀ ਜੇ ਮਨ ਮੰਨੇਗਾ। ਤਾਂ ਘਰ ਘਰ ਖਾਇਆ, ਕਹਿੰਦੇ ਫਿਰ ਰਹਿੰਦਾ ਗੁਰਦੁਆਰੇ 'ਚ ਰਹਿੰਦਾ, ਡੇਰੇ 'ਚ ਰਹਿੰਦਾ, ਮਸਜਿਦ ਕਿਤੇ ਵੀ ਕੋਈ ਬੰਦਾ ਰਹਿੰਦਾ, ਜਿਹੜਾ ਧਰਮ ਦਾ ਲੇਬਲ ਲਾਈ ਫਿਰਦਾ ਵੀ ਅਸੀਂ ਧਰਮੀ ਹੁੰਨੇ ਆ।
ਕਹਿੰਦੇ ਫਿਰ ਉਹਦਾ ਹਾਲ ਕੀ ਹੈ? ਘਰ ਘਰ ਖਾਇਆ ਪਿੰਡ ਵਧਾਇਆ। ਘਰਾਂ ਚੋਂ ਮੰਗ ਮੰਗ ਕੇ ਖਾਂਦਾ, ਪਿੰਡ ਕੀ ਵਧਾਇਆ? ਸਰੀਰ ਪਿੰਡੇ ਨੂੰ ਕਹਿੰਦੇ ਆ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਉਹ ਫਿਰ ਖਾਣ ਇੰਨਾ ਲੱਗ ਗਿਆ ਵੀ ਖਾ ਖਾ ਕੇ ਫੁੱਲ ਗਿਆ, ਐਨ ਪੂਰਾ ਡਾਢਾ ਮੋਟਾ ਹੋ ਗਿਆ, ਤੁਰਨੋਂ ਵੀ ਰਹਿ ਗਿਆ। ਇਹ ਤੇ ਚੀਜ਼ ਹੀ ਇਹੋ ਜਿਹੀ ਹੈ, ਗੁਰਦੁਆਰਾ ਹੋਇਆ, ਡੇਰਾ ਹੋਇਆ, ਮਿਚ ਕੇ ਮੁੰਦਰਾਂ ਪਾਈ ਫਿਰਦਾ ਹੈ, ਕਹਿੰਦਾ ਮੈਂ ਤੇ ਮਾਇਆ ਤੋਂ ਨਿਰਲੇਪ ਐ, ਅਸੀਂ ਤੇ ਮਾਇਆ ਤੋਂ ਤਿਆਗੀਆਂ। ਇਹ ਤੇ ਕਹਿਣ ਦੀਆਂ ਗੱਲਾਂ, ਮਾਇਆ ਤਿਆਗਣੀ ਔਖੀ ਬਹੁਤ ਹੈ। ਅੱਜ ਜਿੰਨੇ ਵੀ ਗੁਰਦੁਆਰੇ ਆ, ਕੋਈ ਵੀ ਧਾਰਮਿਕ ਸਾਂਝਾ ਸਥਾਨ ਆ, ਉਹ ਮਾਇਆ ਨਾਲ ਹੀ ਚੱਲਦੇ ਆ। ਇਹ ਤੇ ਠੀਕ ਹੈ, ਮਾਇਆ ਗੁਜਰਾਨ ਹੈ, ਸਤਿਗੁਰੂ ਜੀ ਕਹਿੰਦੇ ਭਾਈ ਜ਼ਰੂਰੀ ਹੈ, ਪਰ ਇੰਨਾ ਵੀ ਨਾ ਖੁੱਭ ਜੇ ਵੀ ਬਸ ਇਕੱਲੀ ਬੰਦੇ ਵਾਸਤੇ ਮਾਈ ਮੁੱਖ ਹੋ ਜਾਵੇ। ਧਰਮ ਨੂੰ ਵੀ ਚੇਤੇ ਕਰੀ, ਪਰਮੇਸ਼ਰ ਦੀ ਸਿਫਤ ਸਲਾਹ ਵੀ ਕਰੀ। ਤੇ ਕਹਿੰਦੇ ਸਾਰਾ ਕੁਝ ਕਰੀ ਫਿਰਦਾ, ਖਿੰਥਾ ਚੁੱਕ ਲਈ ਹੈ, ਮੁੰਦਰਾਂ ਪਾ ਲਈਆਂ। ਬੰਦਾ ਕਹਿੰਦਾ ਮੈਂ ਤਿਆਗੀ ਹੋ ਗਿਆ, ਉਹਨੂੰ ਦਸੀਆਂ ਪੰਜਿਆਂ ਨਾਲ ਮੱਥਾ, ਭਾਣ ਨਾਲ ਮੱਥਾ ਕਿਉਂ ਮਾਰਦਾ ਜਿਹਨੂੰ ਚੈੱਕ ਆਉਂਦੇ ਹੋਣ ਸਿੱਧੇ? ਉਹ ਭਾਈ ਕਿਉਂ ਢਾਲੇ ਗਿਣਦਾ ਫਿਰੇਗਾ? ਅਗਲਾ ਕਹਿੰਦਾ ਸੀ ਤਿਆਗੀ ਆਂ ਜੀ। ਤਿਆਗੀ ਕਾਹਨੂੰ ਐ, ਅੰਦਰੋਂ ਅੰਦਰ ਹੀ ਖੁੱਲੇ ਗੱਫੇ ਆਉਂਦੇ ਆ, ਉਹ ਤੇ ਆਪੀ ਤਿਆਗੀ ਐ। ਹੁਣ ਜਿਹੜਾ ਸਾਹਮਣੇ ਦਿਸ ਜਾਂਦਾ ਉਹ ਤੇ ਫਿਰ ਬੰਦਾ ਉਹ ਹੋ ਜਾਂਦਾ ਥੋੜਾ ਜਿਹਾ ਵੀ ਇਹ ਤੇ ਹੈਗਾ ਇਹਦੇ ਕੋਲੇ ਕੁਛ। ਜਿਹੜਾ ਸਿੱਧਾ ਖਾਤੇ 'ਚ ਹੀ ਆ ਜਾਣੇ ਉਹ ਤੇ ਆਪੀ ਤਿਆਗੀ ਹੈ, ਕਿਹੜਾ ਦਿਸਣੇ ਆ। ਕਹਿੰਦੇ ਭਾਈ ਇਹੋ ਜਿਹੇ ਲੋਕ ਵੀ ਹੈ ਜਿਹੜੇ ਆਪਣਾ ਲੋਕਾਂ ਦੇ ਘਰਾਂ ਵਿੱਚੋਂ ਮੰਗ ਮੰਗ ਕੇ ਖਾਂਦੇ ਐ, ਪਿੰਡ ਸਰੀਰ ਵਧਾ ਲਿਆ, ਖਿੰਥਾ ਮੁੰਦਰਾਂ ਪਾਈ ਫਿਰਦਾ, ਇਹ ਸਾਰਾ ਸਰੀਰ ਜਿਹੜਾ ਹੈ ਆਪਣੇ ਸਰੀਰ ਨੂੰ ਪਾਲਣ ਤੇ ਜ਼ੋਰ ਦਿੱਤਾ ਹੋਇਆ ਹੈ।
ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨਾ ਤਤ ਨਾ ਪਾਇਆ।
ਫਿਰ ਕਹਿੰਦੇ ਭੂਮ ਮਸਾਨ ਕੀ ਭਸਮ ਲਗਾਈ, ਮਸਾਨ ਦੇ ਮਲ ਲਈ। ਕਾਹਦੇ ਵਾਸਤੇ ਮਲੀ ਹੈ ਭਲਾ? ਅਸਲ ਵਿੱਚ ਮਤਲਬ ਤਾਂ ਇਹਦਾ ਇਹ ਹੈ ਵੀ ਬੰਦਾ ਇਹ ਜਾਣੇ ਵੀ ਆਹ ਸਰੀਰ ਹੁਣ ਤੇ ਸਵਾਹ ਹੀ ਹੈ ਮੇਰਾ। ਕਹਿੰਦੇ ਭਸਮ ਜਿਹੜੀ ਹੈ ਭੂਮ, ਜਿਹੜੀ ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਮਸਾਣਾ ਦੇ ਵਿੱਚੋਂ ਲਿਆ ਕੇ ਸਵਾਹ ਵੀ ਮਲ ਲਈ, ਗੜਬਾ ਵੀ ਚੁੱਕੀ ਫਿਰਦਾ ਹੈ, ਬੜਾ ਕੁਝ ਕਰਦਾ ਫਿਰਦਾ ਹੈ, ਗੁਰ ਬਿਨ ਤਤ ਨਾ ਪਾਇਆ। ਕਹਿੰਦੇ ਜੇ ਗੁਰੂ ਦਾ ਗਿਆਨ ਨਹੀਂ ਲਿਆ, ਆ ਤੇਰੀ ਖਿੰਥਾ ਚੱਕੀ ਦਾ ਵੀ ਕੀ ਫਾਇਦਾ, ਮੁੰਦਰਾਂ ਪਾਈਆਂ ਦਾ ਵੀ ਕੀ ਫਾਇਦਾ, ਤੇ ਆ ਸਰੀਰ ਤੇ ਸਵਾਹ ਮਲਣ ਦਾ ਵੀ ਕੀ ਫਾਇਦਾ, ਜੇ ਬੰਦਿਆ ਤੈਨੂੰ ਗੁਰੂ ਦਾ ਗਿਆਨ ਹੀ ਨਾ ਹੋਇਆ। ਹਾਂਜੀ।
ਕਾਏ ਜਪਹੁ ਰੇ ਕਾਏ ਤਪਹੁ ਰੇ, ਕਾਏ ਬਲੋ ਬਹ ਪਾਣੀ।
ਸਤਿਗੁਰੂ ਜੀ ਕਹਿੰਦੇ ਕਾਏ ਜਪ ਹੋਰੇ ਕਾਏ ਤਪ ਹੋਰੇ। ਕਹਿੰਦੇ ਕੀ ਜਪ ਕਰਨ ਦਾ ਫਾਇਦਾ, ਕੀ ਤਪ ਕਰਨ ਦਾ ਫਾਇਦਾ, ਕਾਏ ਬਲੋਵ ਪਾਣੀ। ਕਹਿੰਦੇ ਇਹ ਤੇ ਇਹ ਜਾਣ ਵੀ ਬੰਦਿਆ ਪਾਣੀ ਰਿੜਕਦਾ ਫਿਰਦਾ। ਸਾਡੇ ਗੁਰੂ ਸਾਹਿਬਾਨ ਨੇ ਸਮਝਾਇਆ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਸਤਿਗੁਰੂ ਕਹਿੰਦੇ ਹਿਰਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪ, ਤੈਨੂੰ ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਜਲ ਧਾਰੇ ਕਰਨ ਦੀ ਲੋੜ ਨਹੀਂ, ਧੂਣੀਆਂ ਤਾਪਣ ਦੀ ਲੋੜ ਨਹੀਂ, ਇੱਕ ਪੈਰ ਤੇ ਖੜੇ ਹੋਣ ਦੀ ਲੋੜ ਨਹੀਂ ਐ। ਆਪਣੇ ਪਰਿਵਾਰ ਵਿੱਚ ਘਰ ਵਿੱਚ ਰਹਿੰਦਿਆਂ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰ, ਸੱਚੇ ਦੀ ਸਿਫਤ ਸਲਾਹ ਕਰ, ਤੈਨੂੰ ਘਰ ਹੀ ਰੱਬ ਮਿਲ ਜੇਗਾ। ਤੇ ਨਹੀਂ ਫਿਰ ਕਹਿੰਦੇ ਕਾਏ ਜਪ ਹੋਰੇ ਕਾਏ ਤਪ ਹੋਰੇ ਕਾਹੇ ਬਲੋਵੋ ਪਾਣੀ। ਕਹਿੰਦੇ ਬੰਦਿਆ ਕੀ ਪਾਣੀ ਰਿੜਕਦਾ ਫਿਰਦਾ, ਕਾਹਦੇ ਕਰਕੇ? ਜੇ ਪਰਮੇਸ਼ਰ ਨੂੰ ਯਾਦ ਨਹੀਂ ਕਰਦਾ। ਕਹਿੰਦੇ ਸਾਰੇ ਜਪ ਤਪ ਹੈ ਇਹ ਤੇ ਸਾਰੇ ਵਿਅਰਥ ਜਾਣ।
ਲੱਖ ਚੁਰਾਸੀ ਜਿਨ ਉਪਾਈ, ਸੋ ਸਿਮਰਹੁ ਨਿਰਬਾਣੀ।
ਹਾਂ, ਜਿਹਨੇ ਲੱਖ ਚੁਰਾਸੀ ਜੂਨ ਉਪਾਈ ਹੈ, ਜਿਹਨੇ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਆ, ਜੂਨਾਂ ਦਾ ਨਿਰਮਾਣ ਹੋਇਆ, ਕਹਿੰਦੇ ਲੱਖ ਚੁਰਾਸੀ ਨੂੰ ਪੈਦਾ ਕਰਨ ਵਾਲੇ ਦਾ ਸਿਮਰਨ ਕਰ, ਸੋ ਸਿਮਰੋ ਨਿਰਬਾਣੀ। ਕਹਿੰਦੇ ਉਹ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰ, ਜੇ ਨਹੀਂ ਯਾਦ ਕਰਦਾ ਜਪ ਤਪ ਜਿਹੜੇ ਕਰਦਾ ਫਿਰਦਾ ਤੇ ਪਾਣੀ ਰਿੜਕਣ ਦੇ ਬਰੋਬਰ ਹੈ। ਹੁਣ ਪਾਣੀ ਰਿੜਕੀ ਜਾ, ਉਹਦੇ ਵਿੱਚੋਂ ਕੀ ਨਿਕਲੇਗਾ? ਕੁਝ ਵੀ ਨਹੀਂ। ਬਸ ਕਹਿੰਦੇ ਭਾਈ ਇਹ ਤੇ ਪੁਰਾਣੇ ਸਮਿਆਂ ਦੇ ਜਪ ਤਪ ਸੀ, ਗੁਰਮਤਿ ਅਨੁਸਾਰ ਨਹੀਂ ਆਏ। ਜਿਹੜੇ ਕੋਈ ਹੋਰਾਂ ਦੇ ਧਰਮ ਕਹਿੰਦੇ ਆ ਉਹ ਕਰੀ ਜਾਣ, ਪਰ ਗੁਰਮਤਿ ਵਿੱਚ ਇਹਨੂੰ ਕੋਈ ਥਾਂ ਨਹੀਂ ਦਿੱਤੀ ਕਿ ਜਪ ਕਰਨੇ, ਤਪ ਕਰਨੇ, ਧੂਣੀਆਂ ਤਾਪਣੀਆਂ, ਬੜੇ ਢੰਗ ਕਰਨੇ। ਤਾਂ ਇਹਨਾਂ ਚੀਜ਼ਾਂ ਤੋਂ ਸਾਡੇ ਸਤਿਗੁਰਾਂ ਨੇ ਵਰਜਿਆ ਹੈ। ਕਹਿੰਦੇ ਭਾਈ ਬਸ ਹਿਰਦੈ ਨਾਮ ਵਸਾਇਓ, ਹਿਰਦੇ ਵਿੱਚ ਪਰਮੇਸ਼ਰ ਨੂੰ ਯਾਦ ਕਰ, ਘਰ ਬੈਠੇ ਗੁਰੂ ਧਿਆਇਓ। ਘਰੇ ਬਹਿ ਕੇ ਪਰਮੇਸ਼ਰ ਨੂੰ ਯਾਦ ਕਰ ਲਿਆ ਕਰੋ, ਮਾਲਕ ਦੀ ਸਿਫਤ ਸਲਾਹ ਕਰ ਲਿਆ ਕਰੋ। ਹੋਰ ਕਹਿ ਦੇਵਾਂ ਵੀ ਜਿਵੇਂ ਹੁਣ ਆਪਾਂ ਗੁਰਦੁਆਰੇ ਆਉਂਦੇ ਆ, ਗੁਰਦੁਆਰੇ ਆਉਣੇ, ਇੱਥੇ ਸੇਵਾ ਸਿਮਰਨ ਕਰਦੇ ਆ, ਆਉਣਾ ਚਾਹੀਦਾ, ਸਾਡਾ ਹੱਕ ਆ, ਸਾਡਾ ਫਰਜ਼ ਬਣਦਾ, ਆਪਾਂ ਗੁਰੂ ਕੇ ਸਿੱਖ ਹਾਂ। ਪਰ ਜੇ ਘਰੇ ਬੇਬੇ ਬਾਪੂ ਨੂੰ ਨਹੀਂ ਸਾਂਭਦਾ, ਫਿਰ ਗੁਰਦੁਆਰੇ ਆਏ ਦਾ ਵੀ ਕੀ ਫਾਇਦਾ? ਬੇਬੇ ਬਾਪੂ ਦੀ ਸੇਵਾ ਸੰਭਾਲ ਨਹੀਂ ਕਰੀ, ਮਾਂ ਬਾਪ ਨੂੰ ਨਹੀਂ ਸਾਂਭਿਆ, ਸੱਸ ਸਹੁਰੇ ਨੂੰ ਨਹੀਂ ਸਾਂਭਿਆ, ਫਿਰ ਗੁਰਦੁਆਰੇ ਆਉਣ ਦਾ ਵੀ ਕੀ ਫਾਇਦਾ?
ਕਹਿੰਦੇ ਭਾਈ ਆਪਣੇ ਘਰ ਵਿੱਚ ਰਹਿੰਦਿਆਂ ਸਿਫਤ ਸਲਾਹ ਕਰ। ਇਹਦਾ ਮਤਲਬ ਇਹ ਵੀ ਨਹੀਂ ਵੀ ਬੇਬੇ ਬਾਪੂ ਨੂੰ ਸਾਂਭੀ ਜਾਈਂ, ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਕਦੇ। ਗੁਰੂ ਕਹਿੰਦੇ ਇੱਥੋਂ ਹੀ ਗਿਆਨ ਲੈ ਕੇ, ਗੁਰੂ ਕੋਲੋਂ ਗਿਆਨ ਲੈ ਕੇ ਘਰੇ ਮਾਂ-ਬਾਪ ਦੀ ਸੰਭਾਲ ਕਰੀ। ਗੁਰੂ ਘਰੋਂ ਪ੍ਰਸ਼ਾਦ ਲੈ ਕੇ ਜਾਈ। ਹੁਣ ਜੇ ਬੰਦਾ ਗੁਰਦੁਆਰੇ ਆ ਕੇ ਵੀ ਮੈਂ ਤੇ ਬਸ ਝਾੜੂ ਮਾਰਨਾ, ਦੇ ਝਾੜੂ ਤੇ ਝਾੜੂ, ਸਫਾਈ ਤੇ ਇਕੱਲਾ ਜ਼ੋਰ ਦਿੱਤਾ, ਘਰੇ ਹੁਣ ਬੇਬੇ ਦੀ ਜੁੱਤੀ ਵੀ ਨਹੀਂ ਕਦੇ ਸਾਫ਼ ਕਰੀ। ਇੱਥੇ ਸਾਰਿਆਂ ਦੇ ਜੋੜੇ ਸਾਫ਼ ਕਰਕੇ ਜਾਣੇ ਆ, ਹਨਾ? ਵੀ ਘਰੇ ਮਾਂ ਦੇ ਜਿਹੜੀ ਸੱਸ ਕਹਿ ਲਈਏ, ਮਾਂ ਕਹਿ ਲਈਏ, ਕੋਈ ਵੀ ਹੈ, ਉਹਦੇ ਜੁੱਤਿਆਂ ਤੇ ਕਦੇ ਲੀਰ ਮਾਰੀ ਹੈ ਕਦੇ ਕੱਪੜਾ? ਵੀ ਲੈ ਮੈਂ ਸਾਫ਼ ਕਰਕੇ ਰੱਖ ਦਿਆਂ, ਬਾਹਰ ਅੰਦਰ ਜਾਣਾ ਹੋਏਗਾ, ਸਾਡੇ ਕੋਈ ਘਰੇ ਹੀ ਨਾ ਰਾਮਪੁਰੇ ਤੱਕ ਜਾਣਾ ਹੋਵੇ, ਵੀ ਕਦੇ ਉਹਦੇ ਕੱਪ ਮਤਲਬ ਵੀ ਜੋੜਿਆਂ ਤੇ ਕੱਪੜਾ ਮਾਰ ਕੇ ਰੱਖਿਆ ਕਦੇ? ਇੱਥੇ ਤੇ ਅਸੀਂ ਇਕੱਲੇ ਇਕੱਲੇ ਦੇ ਚੱਪਲਾਂ ਜੋੜੇ ਸਾਫ਼ ਕਰਕੇ ਰੱਖ ਦੇਣੇ ਆ, ਉਹ ਘਰੇ ਵਾਲਿਆਂ ਨੂੰ ਵੀ ਸਾਫ਼ ਕਰ ਲੋ। ਹੈਂ ਜੀ, ਜਦੋਂ ਕਿਤੇ ਬਾਹਰ ਅੰਦਰ ਜਾਣਾ, ਅਗਲਾ ਦੇਖੇਗਾ ਨਹੀਂ ਲੈ ਵੀ ਆ ਆਹ ਬਾਬੇ ਦੇ ਤੇ ਕਿਸੇ ਨੇ ਜੋੜੇ ਨਹੀਂ ਸਾਫ਼ ਕਰਕੇ ਦਿੱਤੇ ਘਰੇ। ਇੱਥੋਂ ਬਾਹਰੋਂ ਜੱਜਮੈਂਟ ਹੁੰਦੀ ਹੈ ਵੀ ਸਾਡੇ ਜਿਹੜਾ ਘਰ ਦਾ ਪਰਿਵਾਰ ਹੈ, ਜਿਹੜਾ ਘਰੇ ਰਹਿੰਦਾ, ਉਹ ਕਿਹੋ ਜਿਹਾ ਹੈ, ਵੀ ਸਾਂਭ ਸੰਭਾਲ ਕਰਦੇ ਆ ਕਿ ਨਹੀਂ ਬਜ਼ੁਰਗਾਂ ਦੀ। ਬਾਹਰਲਿਆਂ ਨੇ ਜੱਜਮੈਂਟ ਲਾਉਣੇ ਆ ਨਾ ਵੀ ਇਹ ਮਤਲਬ ਵੀ ਇਹਦੇ ਤੇ ਕੋਈ ਜੋੜੇ ਵੀ ਨਹੀਂ ਸਾਫ਼ ਕਰਦਾ। ਬਾਪੂ ਮੰਡੀ ਜਾਂਦਾ ਹੈ, ਇੰਨੇ ਇੰਨੇ ਵਲ ਪਏ ਪਏ ਆ ਕੁੜਤੇ ਪਜਾਮੇ ਵਿੱਚ, ਲੈ ਕਦੇ ਕੁੜਤੇ ਪਜਾਮੇ ਤੇ ਪ੍ਰੈਸ ਨਹੀਂ ਮਾਰੀ ਹੋਣੀ ਨੂੰਹ ਨੇ, ਕਦੇ ਧੀਆਂ ਨੇ, ਕਦੇ ਪੁੱਤ ਨੇ ਕੱਪੜੇ ਨਹੀਂ ਸਾਫ਼ ਕਰਕੇ ਦਿੱਤੇ ਹੋਣੇ। ਜਾਏਗਾ ਨਾ ਅਗਲਾ ਜੱਜਮੈਂਟ ਕਰਦਾ ਹੁੰਦਾ। ਤਾਂ ਕਹਿੰਦੇ ਭਾਈ ਇਹ ਸਾਰੀਆਂ ਚੀਜ਼ਾਂ ਨੂੰ ਵੀ ਧਿਆਨ ਵਿੱਚ ਰੱਖਣਾ ਬੰਦਿਆਂ ਤੋਂ। ਜਿੱਥੇ ਜਪ ਤਪ ਕਰਨਾ, ਭਜਨ ਬੰਦਗੀ ਕਰਨਾ, ਉੱਥੇ ਨਾਲ ਨਾਲ ਆਪਣੇ ਘਰ ਦਾ ਮਾਹੌਲ ਵੀ ਸਹੀ ਰੱਖੀ। ਗੁਰੂ ਸਾਹਿਬ ਆਪਣੇ ਮਾਂ-ਬਾਪ ਨੂੰ ਕਿੰਨਾ ਪਿਆਰ ਕਰਦੇ ਸੀ। ਗੁਰੂ ਅਰਜਨ ਦੇਵ ਮਹਾਰਾਜ ਮਾਤਾ ਗੰਗਾ ਜੀ ਨੂੰ ਕਿੰਨਾ, ਗੁਰੂ ਅਰਜਨ ਦੇਵ ਮਹਾਰਾਜ ਮਾਤਾ ਭਾਨੀ ਜੀ ਨੂੰ ਕਿੰਨਾ ਪਿਆਰ ਕਰਦੇ ਸੀ। ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਮਾਤਾ ਗੰਗਾ ਜੀ ਨੂੰ ਕਿੰਨਾ ਪਿਆਰ ਕਰਦੇ ਸੀ। ਹਰ ਵੇਲੇ ਆਪਣੇ ਮਾਂ-ਬਾਪ ਦੀ ਆਗਿਆ ਵਿੱਚ ਰਹਿਣਾ। ਤੇ ਸਾਨੂੰ ਵੀ ਚਾਹੀਦਾ ਉਸੇ ਗੁਰੂ ਦੇ ਅਸੀਂ ਸਿੱਖ ਹਾਂ। ਜੇ ਸਾਡੇ ਗੁਰੂ ਸਾਹਿਬਾਨ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਚੱਲਦੇ ਐ, ਆਪਣੇ ਗੁਰੂ ਦੇ ਕਹਿਣੇ ਵਿੱਚ ਚੱਲਦੇ ਐ, ਤੇ ਸਿੱਖੋ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਵੀ ਗੁਰੂ ਦੇ ਕਹਿਣੇ ਵਿੱਚ ਚੱਲੀਏ। ਫਿਰ ਕਹਿੰਦੇ ਇਕੱਲੇ ਜਪ ਤਪ ਕਰਨ ਦੇ ਨਾਲ ਗੱਲ ਨਹੀਂ ਬਣਨੀ ਜੇ ਵਾਹਿਗੁਰੂ ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ।
ਕਾਏ ਕਮੰਡਲ ਕਾਪੜੀਆ ਰੇ, ਅੱਠ ਸੱਠ ਕਾਏ ਫਰਾਹੀ।
ਹਾਂ, ਕਹਿੰਦੇ ਕਮੰਡਲ ਚੱਕੀ ਫਿਰਦਾ ਹੈ।
ਕਾਏ ਕਮੰਡਲ ਕਾਪੜੀਆ ਰੇ, ਕਮੰਡਲ ਚੱਕੀ ਫਿਰਦਾ। ਅੱਜ ਦੇ ਸਮੇਂ ਵਿੱਚ ਹੁਣ ਥੋੜਾ ਜਿਹਾ ਸਿਸਟਮ ਬਦਲ ਗਿਆ। ਪਹਿਲਾਂ ਬਾਬਿਆਂ ਕੋਲੇ, ਪੁਰਾਣੇ ਸਾਧੂਆਂ ਕੋਲੇ ਕਮੰਡਲ ਹੁੰਦੇ, ਹੌਲੀ ਹੌਲੀ ਬਦਲ ਗਿਆ, ਫਿਰ ਗੜਬਿਆਂ ਵਾਲੇ ਬਾਬੇ ਆ ਗਏ। ਹੁਣ ਉਹ ਬਦਲ ਗਿਆ, ਹੁਣ ਬੋਤਲਾਂ ਵਾਲੇ ਬਾਬੇ ਆ ਗਏ। ਉਹ ਪਾਣੀ ਵਾਲੀ ਬੋਤਲ ਆਪਦੀ ਨਾਲ ਹੀ ਰੱਖਦੇ ਆ। ਚਲੋ ਸਮੇਂ ਸਮੇਂ ਦੇ ਨਾਲ ਚੇਂਜ ਹੁੰਦਾ ਜਾਂਦਾ, ਫਰਕ ਪੈਂਦਾ ਜਾਂਦਾ। ਮਤਲਬ ਵੀ ਇਹ ਕਮੰਡਲ ਕਹਿ ਲਈਏ, ਗੜਬਾ ਕਹਿ ਲਈਏ, ਪਾਣੀ ਵਾਲਾ ਚੱਕੀ ਫਿਰਦਾ ਏ। ਕਾਏ ਕਮੰਡਲ ਕਾਪੜੀਆ ਰੇ, ਕਹਿੰਦੇ ਕੱਪੜੇ ਪਾ ਲਏ, ਭੇਖ ਬਣਾ ਲਿਆ। ਅੱਠ ਸੱਠ ਕਾਹੇ ਫਿਰਾਈ, ਕਹਿੰਦੇ ਫਿਰ ਅਠਾਹਠ ਤੀਰਥਾਂ ਤੇ ਨਹਾਉਂਦਾ ਫਿਰਦਾ ਏ। ਅਠਾਹਠ ਤੀਰਥਾਂ ਤੇ ਨਹਾਉਣ ਦਾ ਕੀ ਫਾਇਦਾ, ਅੰਤਰ ਮਲ ਨਿਰਮਲ ਨਹੀਂ ਕੀਨਾ। ਜੇ ਕਹਿੰਦੇ ਅੰਦਰੋਂ ਮੈਲ ਨਾ ਸਾਫ਼ ਕੀਤੀ, ਕਹਿੰਦੇ ਇਕੱਲੇ ਨਹਾਉਣ ਦੇ ਨਾਲ ਗੁਰੂ ਸਾਹਿਬ ਕਹਿੰਦੇ ਭਾਈ ਗੱਲ ਨਹੀਂ ਬਣਨੀ। ਕਰਨਾ ਸੀ ਮਨ ਸਾਫ਼ ਕਰਕੇ ਇਕੱਲਾ ਸਰੀਰ ਸਾਫ਼ ਆ ਗਿਆ। ਗੰਗਾ ਤੇ ਗਿਆ, ਗੰਗਾ ਤੇ ਜਾ ਕੇ ਉੱਥੇ ਇਸ਼ਨਾਨ ਤੇ ਕਰਕੇ ਆ ਗਿਆ, ਮਨ ਨਿਰਮਲ ਥੋੜੀ ਹੋ ਗਿਆ ਗੰਗਾ ਦੇ ਪਾਣੀ ਨਾਲ। ਕਿਤੇ ਵੀ ਆਪਾਂ ਜਾਂਦੇ ਆ ਇਸ਼ਨਾਨ ਕਰਨ ਵਾਸਤੇ, ਮਨ ਨਿਰਮਲ ਜਿਹੜਾ ਹੋਣਾ ਗੁਰਬਾਣੀ ਦੇ ਨਾਲ ਹੋਣਾ, ਤਨ ਸਾਫ਼ ਪਾਣੀ ਦੇ ਨਾਲ ਹੋਣਾ, ਮਨ ਸਾਫ਼ ਬਾਣੀ ਦੇ ਨਾਲ ਹੋਣਾ। ਤਾਂ ਗੁਰੂ ਸਾਹਿਬ ਕਹਿੰਦੇ ਭਾਈ ਕਾ ਕਾਹੇ ਅੱਠ ਸੱਠ ਕਾਹੇ ਫਿਰਾਹੀ, ਕਹਿੰਦੇ ਅਠਾਹਠ ਤੀਰਥਾਂ ਤੇ ਕਾਹਦੇ ਲਈ ਤੁਰਿਆ ਫਿਰਦਾ? ਹੁਣ ਫੇਰ ਉਹ ਗੱਲ ਆ ਗਈ ਹੈ ਵੀ ਘਰੇ ਬੇਬੇ ਬਾਪੂ ਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦਾ, ਮੈਂ ਚੱਲਿਆ ਤੀਰਥਾਂ ਤੇ, ਮੈਂ ਚੱਲਿਆ ਹਜੂਰ ਸਾਹਿਬ, ਮੈਂ ਚੱਲਿਆ ਆਨੰਦਪੁਰ ਸਾਹਿਬ, ਮੈਂ ਲੰਗਰ ਵਿੱਚ ਜਾ ਕੇ ਸੇਵਾ ਕਰਨੀ। ਕਦੇ ਬੇਬੇ ਨੂੰ ਕਦੇ ਰੋਟੀ ਪਾ ਕੇ ਨਹੀਂ ਫੜਾਈ, ਬਾਪੂ ਨੂੰ ਕਦੇ ਪਾਣੀ ਦਾ ਗਲਾਸ ਨਹੀਂ ਫੜਾਇਆ, ਮੈਂ ਚੱਲਿਆ ਜੀ ਫਲਾਣੇ ਥਾਂ ਛਬੀਲ ਲੱਗਣੀ ਹੈ, ਉੱਥੇ ਜਾ ਕੇ ਸੇਵਾ ਕਰਨੀ ਹੈ। ਘਰੇ ਬਜ਼ੁਰਗਾਂ ਦੀ ਸੇਵਾ ਕਰੀਏ, ਬੇਬੇ ਬਾਪੂ ਦੀ ਸਾਂਭ ਸੰਭਾਲ ਕਰੀਏ। ਅਠਾਹਠ ਤੀਰਥਾਂ ਤੇ ਜਾਣ ਵਾਲਿਆ ਜੇ ਬੇਬੇ ਬਾਪੂ ਨੂੰ ਨਹੀਂ ਸਾਂਭਿਆ ਫਿਰ ਕੀ ਫਾਇਦਾ। ਇਸੇ ਕਰਕੇ ਕਹਿੰਦੇ ਨੇ ਕੀ ਫਾਇਦਾ ਤੀਰਥ ਨਾਤੇ ਦਾ, ਕੀ ਫਾਇਦਾ ਤੀਰਥ ਨਾਤੇ ਦਾ, ਕੀ ਫਾਇਦਾ ਤੀਰਥ
ਨਾਤੇ ਦਾ,
ਕੀ ਫਾਇਦਾ
ਤੀਰਥ ਨਾਤੇ ਦਾ।
ਕਰੀ ਨਾ ਮਾਪਿਆਂ ਦੀ ਸੇਵਾ, ਕੀ ਫਾਇਦਾ ਤੀਰਥ ਨਾਤੇ ਦਾ, ਕੀ ਫਾਇਦਾ ਤੀਰਥ ਨਾਤੇ ਦਾ। ਕਰੀ ਨਾ ਕੀ ਫਾਇਦਾ ਤੀਰਥ ਨਾਤੇ ਦਾ, ਕੀ ਫਾਇਦਾ
ਤੀਰਥ ਨਾਤੇ ਦਾ।
ਕਹਿੰਦੇ ਕੀ ਫਾਇਦਾ ਤੀਰਥ ਦੇ ਨਹਾਉਣ ਦਾ ਜੇ ਮਾਪਿਆਂ ਨੂੰ ਨਾ ਸਾਂਭਿਆ। ਇਸ ਕਰਕੇ।
ਅਠਾਹਠ ਤੀਰਥਾਂ ਤੇ ਨਹਾਉਣ ਕਰਦਾ ਫਿਰਦਾ ਹੈ, ਕੀ ਆ ਕਮੰਡਲ ਚੱਕੀ ਫਿਰਦਾ ਹੈ, ਕੀ ਇਹ ਕੱਪੜਿਆਂ ਦਾ ਭੇਖ ਬਣਾ ਕੇ ਫਿਰਦਾ ਰਹਿਣਾ ਹੈ? ਇਹਦੇ ਨਾਲ ਗੱਲ ਨਹੀਂ ਬਣਨੀ, ਭਾਵੇਂ ਜੋ ਮਰਜ਼ੀ ਕਰ ਲੈ।
ਬਦਤ ਤਰਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਹੀ।
ਭਗਤ ਤਰਲੋਚਨ ਜੀ ਕਹਿੰਦੇ ਕਿ ਭਾਈ ਫਿਰ ਜੋ ਵੀ ਕੁਝ ਕਰਦਾ, ਬਦਤ ਤਰਲੋਚਨ ਸੁਣ ਰੇ ਪ੍ਰਾਨੀ। ਭਗਤ ਤਰਲੋਚਨ ਜੀ ਬਚਨ ਕਰਦੇ ਨੇ, ਕਣ ਬਿਨ ਗਾਹੋ ਕੇ ਪਾਈ। ਪਹਿਲਾਂ ਫਸਲ ਨੂੰ ਗਾਹੁੰਦੇ ਨਾ, ਕਾਹਦੇ ਵਾਸਤੇ ਗਾਹੁੰਦੇ? ਵੀ ਇਹਦੇ ਵਿੱਚੋਂ ਅਸੀਂ ਸਾਡੇ ਜਿਹੜੇ ਦਾਣੇ ਨਿਕਲ ਆਉਣ, ਜੇ ਦਾਣੇ ਨਾ ਹੋਏ ਫਿਰ ਗਾਉਣ ਦਾ ਵੀ ਕੀ ਫਾਇਦਾ ਫਸਲ ਨੂੰ। ਉਹਨੂੰ ਜੋ ਵੀ ਆਪਾਂ ਕੁਝ ਕਰਦੇ ਆ ਅੱਜ ਦੇ ਸਮੇਂ, ਜੇ ਬੱਲੀਆਂ ਵਿੱਚ ਦਾਣੇ ਨੇ ਫਿਰ ਉਹਨਾਂ ਤੇ ਕੰਬਾਈਨ ਭਜਾਈ ਦਾ ਵੀ ਕੀ ਫਾਇਦਾ। ਜੇ ਵਿੱਚ ਕਾਣੇ ਨਹੀਂ ਹੈ, ਕਣ ਬਿਨ ਗਾਹੋ ਕੇ ਪਾਈ, ਫਿਰ ਕਹਿੰਦੇ ਗਾਉਣ ਦਾ ਵੀ ਕੀ ਫਾਇਦਾ ਜੇ ਵਿੱਚ ਕਾਣੇ ਨਹੀਂ ਹੈ, ਤੱਤ ਨਹੀਂ ਹੈ। ਹੁਣ ਕਣਕ ਨੂੰ ਜੇ ਹੁਣ ਉੱਥੇ ਮਸ਼ੀਨ ਤੇ ਭਜਾਈ ਫਿਰਦਾ ਰਿਹਾ, ਵਿੱਚ ਦਾਣੇ ਹੈ ਨਹੀਂ। ਆ ਸਰੋਂ ਕੱਢਦੇ ਆ ਲੋਕ, ਜੇ ਸਰੋਂ ਦੇ ਵਿੱਚ ਦਾਣੇ ਨਾ ਹੋਏ, ਇਕੱਲੇ ਫਲੀਆਂ ਨੂੰ ਕੁਤਰਨ ਦਾ ਵੀ ਕੀ ਫਾਇਦਾ। ਕੋਈ ਵੀ ਫਸਲ ਕਹਿ ਲਈਏ, ਜੇ ਉਹਦੇ ਵਿੱਚ ਕਣ ਨਹੀਂ ਹੈ, ਮਤਲਬ ਉਹਦੇ ਵਿੱਚ ਗੁਣ ਨਹੀਂ ਹੈ, ਫਿਰ ਉਹਨੂੰ ਜੋ ਗਾਉਣ ਦਾ ਵੀ ਕੀ ਫਾਇਦਾ ਭਾਈ। ਇਸ ਕਰਕੇ ਜੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਨਹੀਂ ਕਰਨੀ, ਮਾਲਕ ਨੂੰ ਚੇਤੇ ਨਹੀਂ ਕਰਨਾ, ਭੇਖ ਬਣਾਉਣ ਦਾ ਵੀ ਕੀ ਫਾਇਦਾ। ਭਾਵੇਂ ਉਹ ਮੁੰਦਰਾ ਪਾ ਲੇ, ਭਾਵੇਂ ਉਹ ਖਿੰਥਾ ਚੱਕ ਲੇ, ਭਾਵੇਂ ਹੱਥ ਵਿੱਚ ਗੜਵਾ ਫੜੀ ਫਿਰੇ, ਭਾਵੇਂ ਕਮੰਡਲ ਚੱਕ ਲੇ, ਭਾਵੇਂ ਉਦਾਸੀਆਂ ਵਾਲਾ ਭੇਖ ਬਣਾ ਲੇ, ਜਿਹੋ ਜਿਹੇ ਮਰਜ਼ੀ ਕੱਪੜੇ ਪਾ ਲੇ, ਜੇ ਪਰਮੇਸ਼ਰ ਦੀ ਬੰਦਗੀ ਨਹੀਂ ਕਰਦਾ, ਸਤਿਗੁਰੂ ਕਹਿੰਦੇ ਬੰਦਿਆ ਤੇਰਾ ਸਾਰਾ ਕੁਝ ਹੀ ਵਿਅਰਥ ਹੈ।
ਕਾਰਜ ਸਭ ਸਵਾਰਨਾ ਸਭਨਾ ਗ੍ਰਥ ਮਰਥ ਸਲਾਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਆਨੰਦ ਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰਤਾ ਤੇਰਾ ਸਭ ਕੁਛ ਹੈ। ਦਿਸਤੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ। ਨਾ ਮਨ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ, ਚਾ ਨਾਮ ਰਹਾ ਵਾਜੇ ਪੰਜ ਸ਼ਬਦ ਕਕ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਗਵਾਜੇ ਕਲਾ ਜਿਤ ਕਰ ਧਾਰਿਆ। ਪੰਜ ਦੂਤ ਗਦ ਵਸ ਬੀਤੇ ਕਾਲ ਕੰਡਕ ਮਾਰਿਆ। ਤਰ ਕਰਮ ਪਾਇਆ ਦਰਜਨ ਕੋ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈਸ ਕਹੋ ਆਤਤ ਕਰ ਅਨਹਦ ਵਾਜ। ਆਨੰਦ ਸੁਣੋ ਬੜ ਭਾਗਿਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਆਇਆ ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ
ਸਾਜਣ ਪਏ ਸੱਸੇ ਪੂੜੇ ਗੁਰ ਤੇ ਜਾਣੀ। ਸੰਤੇ ਪਵਿੱਤ ਕਹਤੇ ਪਵਿੱਤ ਸਤਿਗੁਰ ਆਪ ਪੂਰੇ। ਬਿਰਵੰਤ ਨਾਨਕ ਚਰਨ ਲਾਗੇ ਵਾਜੇ ਅਣਹਦ ਤੂਰੇ। ਸੰਤੇ ਪਵਿੱਤ ਕਹਤੇ ਪਵਿੱਤ ਸਤਿਗੁਰ ਆਪ ਭਰਪੂਰ। ਬਿਰਵੰਤ ਨਾਨਕ ਚਰਨ ਲਾਗੇ ਵਾਜੇ ਅਣਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪੈ ਅਰਦਾਸ ਜੀਉ।